ਭੱਜੂਗਾ, ਠੀਕ ਹੈ ਨਹੀਂ?
ਭਾਜੀ, ਗੱਲ ਸੁਣੀ ਨਹੀਂ, ਥੱਲੇ ਕਰ।
ਇਹ ਥੱਲੇ, ਇਹ ਤਾਂ ਸਾਡਾ ਹਥਿਆਰ ਇਹ ਹੈ ਜੀ, ਜੇ ਇਹਨੂੰ ਥੱਲੇ ਕਰ ਲਿਆ, ਅਸੀਂ ਤਾਂ ਮਰ ਗਏ ਫਿਰ, ਠੀਕ ਹੈ ਨੀ? ਸਾਡੇ ਕੋਲ ਨਾ ਕੋਈ ਰਿਵੋਲਵਰ ਨਾ ਬਾਤਾ, ਸਾਡਾ ਹਥਿਆਰ ਸਾਡਾ ਕੈਮਰਾ ਜੀ। ਇਹ ਤਾਂ ਥੱਲੇ ਹੋ ਗਿਆ, ਸਮਝੋ ਅਸੀਂ ਗਏ ਜੀ।
ਹੁਣ ਤੁਹਾਡੇ ਨਾਲ ਗੱਲ ਤਾਂ ਕਰ।
ਕਰੋ ਤੁਸੀਂ, ਏਦਾਂ ਗੱਲ ਕਰ ਲਓ ਆਹਮਣੇ ਸਾਹਮਣੇ, ਕੈਮਰਾ ਬੰਦ ਨਹੀਂ ਹੋਣਾ ਜੀ। ਠੀਕ ਹੈ ਜੀ, ਇਹ ਹੈ ਜੀ ਸਿਰਫ ਗੈਰ ਕਾਨੂੰਨੀ ਢੰਗ ਨਾਲ ਚੱਲ ਰਿਹਾ ਜੀ।
ਵਿੱਚ ਦੀ ਵਿੱਚ ਅਸੀਂ ਕਰ ਸਕਦੇ ਹਾਂ।
ਸਰ, ਵਿੱਚ ਕਿੱਥੇ ਦੱਸੋ ਤੁਸੀਂ? 100 ਤੋਂ 150-150 ਫੁੱਟ ਦਾ, ਹਾਂਜੀ, ਪਹਾੜ ਤਾਂ ਸਾਰਾ ਚੱਕ ਲਿਆ, ਹੋਰ ਕਿੱਥੇ ਪਾਉਂਗੇ ਜੀ?
ਹਲੇ ਤਾਂ 10-20 ਟਰਾਲੀਆਂ।
ਆ 10-20 ਮੇਰੇ ਨਾਲ ਚਲੋ, ਘੱਟੋ ਘੱਟ 200 ਤੋਂ 250 ਟਰਾਲੀ ਚੱਕ ਹੋ ਗਈ ਵੀ ਉੱਪਰ ਵੱਧ।
ਇਹ ਭੰਨਿਆ ਵਾ ਦੁਆਲੇ ਨੂੰ ਸਰ।
ਆਹ ਦੇਖੋ ਜੀ, 10-20 ਟਰਾਲੀਆਂ ਦੱਸ ਰਹੇ, ਪੂਰੇ ਦਾ ਪੂਰਾ ਪਹਾੜ ਵੀ ਨਿਕਲ ਲਿਆ।
120 ਦਾ ਹੱਲ ਤੱਕ ਹੋਊਗਾ।
ਹੱਲ ਸਰ, ਇਹਦੀ ਪਰਮਿਸ਼ਨ ਹੈਗੀ, ਦੇ ਦਿਓ, ਆਪਾਂ ਚੱਲ ਜਾਂਦੇ, ਅਸੀਂ ਕਿਹੜੇ ਤੁਹਾਡੇ ਨਾਲ ਲੜਨ ਆਏ ਆ?
ਮੈਂ ਕਹਿੰਦਾ ਵੀ ਹੈ ਨਹੀਂ, ਮਾਲਕ ਫੋਨ ਨਹੀਂ ਚੱਕਿਆ।
ਨਹੀਂ, ਪਰਮਿਸ਼ਨ ਹੈ ਨਹੀਂ ਹੈ ਜੀ, ਕੋਈ ਨਹੀਂ, ਏਦਾਂ ਹੀ ਚੱਲ ਰਿਹਾ।
ਮੇਰਾ ਭਰਾ ਹੈ।
ਹਾਂਜੀ, ਚਲੋ ਕੋਈ ਨਹੀਂ।
ਗੱਲ ਨਹੀਂ, ਕਰ ਲੈਂਦੇ ਆ।
ਕੋਈ ਨਹੀਂ, ਧੰਨਵਾਦ ਜੀ। ਹਾਂਜੀ, ਹੈਗਾ 100 ਫੁੱਟ ਉੱਚਾ ਹੋਣਾ ਇਹ। ਹਾਂਜੀ, ਮੈਂ ਪੱਤਰਕਾਰ ਹਾਂ ਜੀ। ਇਹ ਟਿੱਬਾ ਚੱਕਣ ਦੀ ਪਰਮਿਸ਼ਨ ਹੈਗੀ ਜੀ?
ਹਾਂ, ਹੈਗੀ ਹੈ।
ਦਿਖਾ ਲੈ ਦਿਓ ਜੀ।
ਆ ਲੈਣ ਦਿਓ ਮਾਲਕ ਨੂੰ।
ਲਿਆਓ, ਠੀਕ ਹੈ। ਆਹ ਦੇਖੋ ਜੀ, ਪ੍ਰਸ਼ਾਸਨ ਐਡਾ ਬੜਾ ਟਿੱਬਾ ਚੱਕਣ ਦੀ ਕਹਿੰਦੇ ਪਰਮਿਸ਼ਨ ਦਿੱਤੀ ਵੀ ਸਾਨੂੰ।
ਟਿੱਬਾ ਆਪਣਾ ਵਿੱਚ ਦੀ ਵਿੱਚ ਚੱਕ।
ਇਹ ਹਾਲਾਤ ਹੈ ਜੀ ਆਪਣੇ। ਕਹਿੰਦੇ ਬੜੇ ਬੜੇ ਪਹਾੜ ਨਿਕਲ ਗਏ ਇੱਥੇ ਸਾਰੇ। ਆ ਪਹਿਲਾਂ ਸਾਰੇ ਇੱਥੇ ਪਹਾੜ ਹੁੰਦੇ ਤੇ ਬਹੁਤ ਵੱਡੇ। ਇਹ ਪਹਿਲਾਂ ਵੀ ਰੇਤ ਮਾਫੀਆ ਨੇ ਚੱਕਿਆ ਸਾਰਾ ਕੁਝ। ਡਿਊਟੀ ਨਿਭਾਣੀ ਹੈ ਜੀ।
ਕੋਈ ਗੱਲ ਨਹੀਂ, ਬੰਦ ਕਰ ਲੈ, ਅਸੀਂ ਵਿੱਚ ਦੀ ਵਿੱਚ ਕਰ ਸਕਦੇ ਕੰਮ।
ਹਾਂਜੀ, ਇਹ ਕਿਹੜੇ ਥੱਲੇ ਕੀਤੇ?
ਵਿੱਚ ਦੀ ਵਿੱਚ ਜੇ ਆਪਣੇ ਖੇਤ ਵੀ ਨਹੀਂ ਕਰਾ ਸਕਦੇ।
ਸਰ, ਪਹਾੜ ਥੋੜੀ ਨਹੀਂ ਚੱਕ ਸਕਦੇ।
ਪਹਾੜ ਥੋੜੀ, ਖੇਤ ਹੈ।
ਇਹਨੂੰ ਖੇਤ ਕਹਿੰਦੇ ਤੁਸੀਂ? 100 ਫੁੱਟ ਦੀ ਉਚਾਈ ਦਾ ਇਹਨੂੰ ਖੇਤ ਦੱਸੀ ਜਾਂਦੇ।
ਖੇਤ ਹੈ ਭਾਜੀ ਇਹ।
ਹਾਂਜੀ।
ਖੇਤ ਹੈ।
ਜਿਹੜੀ ਪਰਮਿਸ਼ਨ ਵੀ ਮਿਲਦੀ ਹੈ ਨਾ, ਤੁਸੀਂ ਆਪਣੇ ਖੇਤ ਤੋਂ 2 ਤੋਂ 2.5 ਫੁੱਟ ਮਿੱਟੀ ਦੀ ਪਰਮਿਸ਼ਨ ਲੈ ਸਕਦੇ, 2 ਤੋਂ 2.5 ਫੁੱਟ ਨੂੰ ਫਾਲਤੂ ਨਹੀਂ ਚੱਕਦਾ। ਆਹ ਤਾਂ ਤੁਸੀਂ 100 ਫੁੱਟ ਦਾ ਉੱਚਾ ਟਿੱਬਾ ਹੀ ਹਿਲਾ ਕੇ ਰੱਖ ਦਿੱਤਾ।
ਸਾਵਾਂ ਕੀਤਾ ਜੀ, ਹੁਣ ਪੱਧਰਾ ਤਾਂ ਕਰਾਂਗੇ।
ਸਾਵਾਂ ਨਹੀਂ, ਸਾਵਾਂ ਥੋੜੀ ਨਹੀਂ, ਤੁਸੀਂ ਤਾਂ ਵਾਤਾਵਰਨ ਨੂੰ ਖਰਾਬ ਲੱਗੇ ਪਏ ਕਰਨ। ਇਹ ਤਾਂ ਤੁਸੀਂ ਵਾਤਾਵਰਨ ਨੂੰ ਵੀ ਲੱਗੇ ਖਰਾਬ ਕਰਨ। ਟਿੱਬੇ ਤਾਂ ਸਾਡੇ ਇਲਾਕੇ 'ਚ ਗਾਇਬ ਹੀ ਕਰ ਦਿੱਤੇ ਸਾਰੇ, ਜ਼ਿਆਦਾ ਮਾਈਨਿੰਗ ਦਾ ਧੰਦਾ ਚੱਲਿਆ ਨਾ ਜੀ, ਇਹਨਾਂ ਨੇ ਸਾਡੇ ਇਲਾਕੇ ਦਾ ਨਾਸ ਮਾਰ ਦਿੱਤਾ, ਸੁੰਦਰਤਾ ਖਤਮ ਕਰ ਦਿੱਤੀ ਐਨ। ਕੋਈ ਪਹਾੜ ਨਹੀਂ ਰਿਹਾ, ਕੁਛ ਨਹੀਂ। ਬਹੁਤ ਵਧੀਆ ਸੁੰਦਰਤਾ, ਕੰਡੇ ਕਾਹਨੂੰ, ਮੈਂ ਕਹਿੰਦਾ ਜੀ ਕੰਡੇ 'ਚ ਤਾਂ ਸਾਰਾ ਕੁਛ ਹੈ। ਆਉਣ ਵਾਲੇ ਸਮਿਆਂ ਦੇ ਵਿੱਚ ਕੰਡਿਆਂ ਨੂੰ ਵੀ ਤਰਸਣਾ।
ਨਹੀਂ, ਇਹ ਥੋੜੀ ਬਣੂਗੀ, ਜਿਹਦੇ ਹੁਣ ਖੇਤ ਹੈ ਜੀ, ਉਹ ਕਿਆ ਕਰੂਗਾ? ਜਿਹੜਾ ਗਰੀਬ ਆਦਮੀ ਹੈ, ਉਹ ਫਸਲ ਨਹੀਂ ਬੀਜੂਗਾ?
ਮੈਂ ਕਿਹਾ ਸਰ ਜੀ, ਗਰੀਬ, ਮੇਰੀ ਗੱਲ ਸੁਣੋ, ਗਰੀਬ, ਪਹਿਲੇ ਮੇਰੀ ਗੱਲ ਸੁਣੋ, ਕਿਹੜਾ ਗਰੀਬ ਬੰਦਾ ਐਡੇ ਵੱਡੇ ਪਹਾੜ ਨੂੰ ਚੁਕਾ ਦੂੰਗਾ? ਕਿੰਨਾ ਪੈਸਾ ਲੱਗਣਾ ਚੁਕਾਉਣ ਲਈ ਇਹਦੇ ਪਰ?
ਨਹੀਂ, ਇਹਨੂੰ ਫਿਰ ਅਕਸਰ ਉਪਜਾਊ ਤਾਂ ਕਰੂਗਾ ਹੀ।
ਨਹੀਂ, ਇਹਨੂੰ ਇਹਦੀ ਜਿਹੜੀ
ਤੁਸੀਂ ਮੋਬਾਈਲ ਦੇ ਵਿੱਚ ਪੈਸੇ ਪਵਾਉਂਗੇ ਤਾਂ ਹੀ ਚਲਾਉਂਗੇ।
ਇਹ ਜਿਹੜੀ ਦੂਈ ਹੈ ਨਾ, ਜਿਹੜੀ ਪਰਮਿਸ਼ਨ ਵੀ ਲਈ ਹੁੰਦੀ, ਇਹ ਮਿੱਟੀ ਨੂੰ ਤੁਸੀਂ ਬਾਹਰ ਲਿਜਾ ਕੇ ਵੇਚ ਨਹੀਂ ਸਕਦੇ। ਇਹਨੂੰ ਤੁਸੀਂ ਆਪਣੇ ਖੇਤ 'ਚ ਹੀ ਖਿਲਾਰ ਕੇ ਇਹਨੂੰ ਪੱਧਰਾ। ਮੈਂ ਟਰੈਲੀਆਂ ਦਾ ਅੱਡਾ ਤਾਂ ਦੁਖੀ ਹੋਇਆ ਪਿਆ ਜੀ, ਭਰ ਭਰ ਕੇ ਨੰਗੀਆਂ ਟਰੈਲੀਆਂ ਜਾਂਦੀਆਂ ਬਾਜ਼ਾਰ 'ਚੋਂ। ਸਵੇਰ ਦੀਆਂ ਨੇ ਭੜਥੂ ਪਾਇਆ ਪਿਆ। ਦੁਕਾਨਦਾਰ ਸਾਨੂੰ ਵਿੱਚ ਕਹਿੰਦੇ, ਜਾ ਕੇ ਤੁਸੀਂ ਦੇਖੋ ਤਾਂ ਸਹੀ ਕਿਆ ਹਾਲਾਤ ਹੋਏ ਵੇ।
ਆਹ ਦੇਖੋ।
ਕਿੱਥੇ? ਉਹ ਤਾਂ ਪੱਟੇ ਵੇ ਜੀ, ਉਹ ਤਾਂ ਪਹਿਲੇ ਪੁਰਾਣੇ ਪੱਟੇ ਵੇ।
ਨਹੀਂ, ਨਹੀਂ, ਆਹ ਹੁਣੇ ਪਾਣੇ ਆ, ਚਾਰ ਪੰਜ ਗੇੜੇ ਗਏ ਬਾਹਰ।
ਚਲੋ ਤੁਸੀਂ, ਤੁਹਾਡੇ ਕੋਲ, ਮੈਂ ਕਹਿੰਦਾ ਜੀ ਤੁਹਾਡੇ ਕੋਲ ਪਰਮਿਸ਼ਨ ਹੈਗੀ?
ਆ ਜਾਓ, ਤੁਹਾਨੂੰ ਦਿਖਾ।
ਨਹੀਂ, ਸਾਨੂੰ ਤਾਂ ਪਰਮਿਸ਼ਨ ਦੀ ਕਾਪੀ ਦੇ ਦਿਓ।
ਆ ਜਾਓ, ਤੁਹਾਨੂੰ ਦਿਖਾ ਦਿੰਦੇ।
ਨਹੀਂ, ਹੁਣ ਮੈਂ ਘਰ ਥੋੜੀ ਨਹੀਂ ਦੇਖਣ ਜਾਊਂਗਾ ਜੀ।
ਨਹੀਂ, ਆਹ ਮਿੱਟੀ ਪਾਈ ਜਾਓ, ਵਿੱਚ ਦੀ ਵਿੱਚ ਤਾਂ ਪਾ ਸਕਦੇ।
ਨਹੀਂ, ਮੈਂ ਤਾਂ ਪਰਮਿਸ਼ਨ ਕਹਿੰਦਾ, ਪਹਾੜ ਚੱਕਣ ਦੀ ਪਰਮਿਸ਼ਨ ਹੈਗੀ?
ਮਾਲਕ ਹੈ ਨਹੀਂ, ਬਠਿੰਡਾ ਗਿਆ ਵਾ।
ਮਾਲਕ ਕੋਲੋਂ WhatsApp ਤੇ ਮੰਗਾ ਲਓ।
ਆ ਜਾਊਗਾ ਉਹ।
ਉਹਨੂੰ ਕਹੋ ਭੇਜ ਦਿਓ ਜੀ।
ਕਰ ਲਓ।
ਕੋਈ ਨਹੀਂ, ਕੋਈ ਨਹੀਂ, ਅਸੀਂ ਉੱਪਰ ਸੰਬੰਧਿਤ ਮਹਿਕਮਾ ਨੂੰ ਤੁਹਾਡੀ ਆਹ ਭੇਜ ਦੇਣੀ ਆ, ਉਹ ਦੱਸੂਗੇ ਵੀ ਇਹਦੀ ਪਰਮਿਸ਼ਨ ਹੈਗੀ ਜਾਂ ਨਹੀਂ ਹੈ। ਨਹੀਂ, ਉਹ ਦੱਸੂਗੇ ਵੀ ਪਰਮਿਸ਼ਨ ਹੈਗੀ ਜਾਂ ਨਹੀਂ। ਉਹ ਜੇ ਪਰਮਿਸ਼ਨ ਹੁੰਦੀ, ਤੁਸੀਂ ਮੀਡੀਆ ਵਾਲਿਆਂ ਨੂੰ ਦੇਖ ਕੇ ਭੱਜਦੇ ਥੋੜੀ ਨਾ। ਇੱਕ ਤੁਹਾਡਾ ਟਰੈਕਟਰ ਉੱਥੇ ਜਿਹੜਾ ਉਹ ਕਰਾਹ ਲਾਂਦਾ ਤਾਂ ਉਹ ਦੇਖ ਕੇ ਭੱਜ ਗਿਆ ਦਬਾ ਦਬ।
ਯਾਰ, ਭੱਜੇ ਥੋੜੀ ਐ।
ਜੇ ਮੈਂ ਚੋਰ ਹੋਊਂਗਾ ਨਾ, ਮੈਂ ਭੱਜੂੰਗਾ, ਠੀਕ ਹੈ ਨਹੀਂ?
ਭਾਜੀ, ਗੱਲ ਸੁਣੀ, ਇਹਨੂੰ ਥੱਲੇ ਕਰ ਲੈ।
ਇਹ ਥੱਲੇ, ਇਹ ਤਾਂ ਸਾਡਾ ਹਥਿਆਰ ਇਹ ਹੈ ਜੀ, ਜੇ ਇਹਨੂੰ ਥੱਲੇ ਕਰ ਲਿਆ, ਅਸੀਂ ਤਾਂ ਮਰ ਗਏ ਫਿਰ। ਠੀਕ ਹੈ ਨੀ? ਸਾਡੇ ਕੋਲ ਨਾ ਕੋਈ ਰਿਵੋਲਵਰ ਨਾ ਵਾਸਤਾ, ਸਾਡਾ ਹਥਿਆਰ ਸਾਡਾ ਕੈਮਰਾ ਜੀ। ਇਹ ਤਾਂ ਥੱਲੇ ਹੋ ਗਿਆ, ਸਮਝੋ ਅਸੀਂ ਗਏ ਜੀ।
ਹੁਣ ਤੁਹਾਡੇ ਨਾਲ ਗੱਲ ਤਾਂ ਕਰ।
ਕਰੋ ਤੁਸੀਂ, ਏਦਾਂ ਗੱਲ ਕਰ ਲਓ ਆਹਮਣੇ ਸਾਹਮਣੇ, ਕੈਮਰਾ ਬੰਦ ਨਹੀਂ ਹੋਣਾ ਜੀ। ਠੀਕ ਹੈ ਜੀ, ਇਹ ਹੈ ਜੀ ਸਿਰਫ ਗੈਰ ਕਾਨੂੰਨੀ ਢੰਗ ਨਾਲ ਚੱਲ ਰਿਹਾ ਜੀ।
ਨਹੀਂ, ਵਿੱਚ ਦੀ ਵਿੱਚ ਤਾਂ ਸਰ ਅਸੀਂ ਕਰ ਸਕਦੇ ਹਾਂ।
ਸਰ, ਵਿੱਚ ਕਿੱਥੇ ਦੱਸੋ ਤੁਸੀਂ? 100 ਤੋਂ 150-150 ਫੁੱਟ ਦਾ, ਹਾਂਜੀ, ਪਹਾੜ ਤਾਂ ਸਾਰਾ ਚੱਕ ਲਿਆ, ਹੋਰ ਕਿੱਥੇ ਪਾਉਂਗੇ ਜੀ?
ਹਲੇ ਤਾਂ 10-20 ਟਰਾਲੀਆਂ ਭਰੀਆਂ।
ਆ 10-20 ਹੀ, ਮੇਰੇ ਨਾਲ ਚਲੋ, ਘੱਟੋ ਘੱਟ 200 ਤੋਂ 250 ਟਰੈਲੀ ਚੱਕ ਹੋ ਗਈ ਵੀ ਉੱਪਰ ਵੱਧ।
ਇਹ ਭੰਨਿਆ ਵਾ ਦੁਆਲੇ ਨੂੰ ਸਰ।
ਆਹ ਦੇਖੋ ਜੀ, 10-20 ਟਰੈਲੀਆਂ ਦੱਸ ਰਹੇ, ਪੂਰੇ ਦਾ ਪੂਰਾ ਪਹਾੜ ਵੀ ਨਿਗਲ ਲਿਆ।
ਦੱਸੋ ਵੀ ਇਹਦਾ ਹੱਲ ਤਾਂ ਕੋਈ ਹੋਊਗਾ ਹੀ।
ਹੱਲ ਸਰ, ਇਹਦੀ ਪਰਮਿਸ਼ਨ ਹੈਗੀ, ਦੇ ਦਿਓ, ਆਪਾਂ ਚੱਲ ਜਾਂਦੇ, ਅਸੀਂ ਕਿਹੜੇ ਤੁਹਾਡੇ ਨਾਲ ਲੜਨ ਆਏ ਆ?
ਹੁਣ ਮੈਂ ਤੁਹਾਨੂੰ ਕਹਿੰਦਾ ਵੀ ਹੈ ਨਹੀਂ, ਮਾਲਕ ਉਹ ਫੋਨ ਨਹੀਂ ਚੱਕਿਆ ਉਹਨੇ।
ਨਹੀਂ, ਪਰਮਿਸ਼ਨ ਹੈ ਨਹੀਂ ਹੈ ਜੀ, ਕੋਈ ਨਹੀਂ, ਏਦਾਂ ਹੀ ਚੱਲ ਰਿਹਾ।
ਜੀ ਮੇਰਾ ਭਰਾ, ਏਦਾਂ ਬਹੁਤਾ ਨਹੀਂ ਕਰੀਦਾ ਜਾਂ।
ਚਲੋ, ਕੋਈ ਨਹੀਂ।
ਗੱਲ ਨਹੀਂ, ਕਰ ਲੈਂਦੇ ਆ।
ਕੋਈ ਨਹੀਂ, ਧੰਨਵਾਦ ਜੀ। ਜਦੋਂ ਮੀਡੀਆ ਕਰਮੀ ਇੱਥੇ ਪੁੱਜੇ, ਇੱਕ ਤਾਂ ਉਹ ਜਾ ਰਿਹਾ ਜੀ ਟਰੈਕਟਰ ਭੱਜ ਗਿਆ, ਇੱਕ ਇੱਧਰ ਲੁਕੋਇਆ ਵਾ।
ਇੱਥੇ JCB ਵਗੈਰਾ ਨਾਲ ਨਹੀਂ ਹੈ, ਟਰੈਕਟਰ ਟਰਾਲੀਆਂ ਦੇ ਨਾਲ ਹੀ। ਦੇਖ ਲਓ, ਅੱਡਾ, ਅੱਡਾ ਕਹਿੰਦੇ ਇਹਨੂੰ, ਹੈ ਨਾ? ਆਹ ਤੁਹਾਨੂੰ ਦਿਖਾਉਂਦੇ ਆ, ਦੇਖੋ, ਪੂਰੇ ਦਾ ਪੂਰਾ ਪਹਾੜ ਉੱਪਰੋਂ ਪੱਧਰਾ ਕੀਤਾ ਵਾ। ਆਹ ਤਾਜ਼ਾ ਕੰਮ ਹੈ ਜੀ, ਜੋ ਮੀਡੀਆ ਕਰਮੀ ਨੂੰ ਦੇਖ ਕੇ ਫਰਾਰ ਹੋ ਗਏ। ਆਹ ਅੱਡਾ ਜੀ। ਆਹ ਕਹੀ ਵੀ ਪਈ ਹੈ। ਆਹ ਦੇਖੋ, ਇਹਦੇ ਥੱਲੇ ਟਰੈਕਟਰ ਟਰਾਲੀ ਵਾੜ ਲੈਂਦੇ, ਉੱਪਰ ਤੇ ਪਏ ਦੂਆ ਟਰੈਕਟਰ ਮਿੱਟੀ ਨੂੰ ਖਿੱਚ ਖਿੱਚ ਕੇ ਲੈ ਕੇ ਆਂਦਾ। ਆਰਾਮ ਕਰਨ ਲਈ ਇਹਨਾਂ ਦਾ। ਨਾਲੇ ਕਾਠਗੜ੍ਹ ਦੇ ਬਾਜ਼ਾਰ ਵਿੱਚੋਂ ਭਰ ਭਰ ਕੇ ਜਾਂਦੀਆਂ ਟਰੈਕਟਰ ਟਰਾਲੀਆਂ, ਪਰ ਪ੍ਰਸ਼ਾਸਨ ਇਹਦੇ ਵੱਲ ਕੋਈ ਧਿਆਨ ਨਹੀਂ ਮਾਰ ਰਿਹਾ। ਆਹ ਕਾਪੀ ਵੀ ਕੋਈ ਰੱਖੀ ਵੀ, ਗੇੜੇ ਗੂੜੇ ਲਿਖੇ ਹੋਣੇ ਇਹਦੇ 'ਚ। ਆਹ ਦੇਖੋ ਜੀ, ਕਾਠਗੜ੍ਹ ਠੇਕੇਦਾਰ, ਆਹ ਸਾਰਾ ਕੁਛ, ਕਿੰਨੇ ਗੇੜੇ ਲੱਗੇ ਵੇ। ਪ੍ਰਸ਼ਾਸਨ ਜੀ ਨੂੰ ਹੱਥ ਜੋੜ ਕੇ ਬੇਨਤੀ ਹੈ, ਜਿਹੜੀ ਇਹ ਕੁਦਰਤੀ ਸੰਪਤੀ ਨੂੰ ਨਸ਼ਟ ਕਰ ਰਹੇ, ਵਾਤਾਵਰਨ ਨੂੰ ਬਚਾਓ, ਨਹੀਂ ਆਉਣ ਵਾਲੇ ਸਮੇਂ ਦੇ ਵਿੱਚ ਇਹਦਾ ਸਾਨੂੰ ਬਹੁਤ ਵੱਡਾ ਨੁਕਸਾਨ ਝੱਲਣਾ ਪੈਣਾ ਜੇ ਅਸੀਂ ਇਹ ਟਿੱਬਿਆਂ ਨੂੰ ਨਾ ਬਚਾਇਆ। ਜਾਗੋ ਪ੍ਰਸ਼ਾਸਨ ਜੀ, ਜਾਗੋ। ਕਾਠਗੜ੍ਹ ਇਲਾਕੇ ਦੇ ਵਿੱਚ ਦੇਖੋ ਕਿਵੇਂ ਟਿੱਬਿਆਂ ਨੂੰ ਸ਼ਰੇਆਮ ਵੱਢ ਕੇ ਧੱਜੀਆਂ ਉਡਾਈਆਂ ਜਾ ਰਹੀਆਂ। ਇਹ ਹੈਗਾ ਜੀ ਆਪਣੇ ਕਾਠਗੜ੍ਹ ਭਾਟੀਆ ਫਾਰਮ ਦੇ ਨਜ਼ਦੀਕ। ਆਹ ਟਰੈਲੀਆਂ ਨਾਲ ਦੇਖੋ ਕਿੰਨਾ ਟਿੱਬਾ ਚੱਕ ਲਿਆ। ਸ਼ਰੇਆਮ ਕਾਠਗੜ੍ਹ ਬਾਜ਼ਾਰ ਦੇ ਵਿੱਚੋਂ ਹੋ ਕੇ ਟਰੈਕਟਰ ਟਰਾਲੀਆਂ ਓਵਰਲੋਡ ਲੰਘ ਰਹੀਆਂ, ਪਰ ਪ੍ਰਸ਼ਾਸਨ ਮੂਕ ਦਰਸ਼ਕ ਬਣੇ ਹੋਏ ਨੇ। ਆਹ ਚੀਜ਼ਾਂ ਨਹੀਂ ਦਿਖ ਰਹੀਆਂ ਜਿੱਥੇ ਸ਼ਰੇਆਮ ਕੰਮ ਚੱਲ ਰਿਹਾ ਨਜਾਇਜ਼ ਮਾਈਨਿੰਗ ਦਾ, ਟਿੱਬਿਆਂ ਦੇ ਟਿੱਬੇ। ਚਲੋ ਖੇਤ ਪੱਧਰੇ ਤਾਂ ਕਰਨ ਨੂੰ ਕਹਿੰਦੇ ਮਨਜ਼ੂਰੀ ਲੈ ਲਈ ਵੀ ਆ, ਆਹ ਕਿਹੜੇ ਖੇਤ ਹੋ ਗਏ ਜੀ? ਬੜੇ ਬੜੇ ਪਹਾੜ ਚੱਕ ਕੇ ਖਾ ਲਏ। ਇਹ ਜੀ ਦੇਖੋ, ਅੱਜ ਟਿੱਬਾ ਤੁਹਾਨੂੰ ਦਿਖਦਾ ਵੀ ਮਾੜਾ ਮੋਟਾ, 2-4 ਦਿਨਾਂ ਤੱਕ ਇਹ ਵੀ ਟਿੱਬਾ ਗਾਇਬ ਹੋ ਜਾਣਾ ਇੱਥੋਂ।